Please someone to save me, I can't find myself.
ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਪਹਿਲਾਂ ਤਾਂ ਵਧਾਈਆਂ ਸਾਡੇ ਭਰਾ ਜੱਸੀ ਨੂੰ। ਜੱਸੀ, ਹੈਪੀ ਬਰਥਡੇ ਭਾਈ।
Thank you.
Jassi ਦਾ ਅੱਜ ਜਨਮ ਦਿਨ ਆ। ਆਲਵੇਜ਼ ਬੀ ਹੈਪੀ, ਹਮੇਸ਼ਾ ਖੁਸ਼ ਰਹੋ, ਤਰੱਕੀਆਂ ਕਰੋ, ਜਵਾਨੀਆਂ ਮਾਣੋ।
Love you.
ਅੱਜ ਆ ਘੋੜਿਆਂ ਦਾ ਮੇਲਾ ਸ਼ੁਰੂ ਅੱਜ ਤੋਂ, ਤੇ ਤੰਬੂ ਤੁੰਬੂ ਸਾਡੇ ਲਾਏ ਹੋਏ ਆ ਉੱਥੇ ਜਗਰਾਉਂ। ਹੁਣ ਚੱਲੇ ਆ ਅਸੀਂ ਜਗਰਾਉਂ ਨੂੰ ਤੇ ਦਿਖਾਉਂਦੇ ਆ ਹੁਣ ਤੁਹਾਨੂੰ ਇੱਕ ਦੋ ਦਿਨ ਘੋੜੀਆਂ, ਨਾਲੇ ਰੌਣਕ ਮੇਲਾ ਮੇਲੇ ਦਾ, ਯਾਰਾਂ ਬੇਲੀਆਂ ਦਾ, ਤੇ ਜੁੜੇ ਰਹੋ ਨਾਲ। Love you all. ਮੁੰਡੀ ਜੀ, ਤੁਸੀਂ ਕੁਛ?
Love you.
ਬਸ ਠੀਕ ਆ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ।
Who is he?
ਫੁੱਲਾਂ ਵਾਲਾ ਚੌਂਕ, ਲੁਧਿਆਣਾ।
ਸਨਰੂਫ ਬੰਦ ਕਰ, ਖੁੱਲਾ ਰਹਿਣਾ
ਰਹਿਣ ਦੇ ਖੁੱਲ੍ਹਾ ਹੀ। ਲਓ ਵੀ ਮਿੱਤਰੋ, ਪਹੁੰਚ ਗਏ ਹਾਂ ਅਸੀਂ ਮੰਡੀ 'ਚ। ਮੰਡੀ ਦੇ ਪ੍ਰਧਾਨ ਮਨਜੀਤ ਸਿੰਘ ਧਾਲੀਵਾਲ ਜੀ ਸਾਡੇ ਬਹੁਤ ਪਿਆਰੇ ਮਿੱਤਰ ਸੀ, ਸਾਡਾ ਵੱਡਾ ਵੀਰ ਸੀ। ਇਹਨਾਂ ਦੀ ਡੈਥ ਹੋ ਗਈ ਯਾਰ ਅਚਾਨਕ ਹੀ। ਬੜਾ ਘੈਂਟ ਬੰਦਾ ਸੀਗਾ ਯਾਰ ਇਹ।
ਬਾਹਲਾ ਸਿਰਾ ਟੌਪ।
ਹਾਂ, ਮਨਜੀਤ ਵੀਰਾ ਸਾਡਾ ਜਗਰਾਉਂ ਵਾਲਾ। ਐਤਕੀ ਮੰਡੀ 'ਚ ਰੌਣਕ ਪੂਰੀ ਲੱਗ ਰਹੀ ਆ ਮੈਨੂੰ।
ਵੀਰੇ ਫੁੱਲ ਆ ਯਾਰ, ਦੇਖ ਤਾਂ ਲੈ। ਗੱਡੀ ਕਿਆ ਗੱਡੀ।
ਆਹ ਕਿਵੇਂ ਲਾਈ ਫਿਰਦੇ ਆ ਪਤੰਦਰ ਲਾਈਨਾਂ 'ਚ ਹੀ। ਇਹ ਬੰਦ ਆ ਰਾਹ ਜੱਸੀ।
ਨਹੀਂ ਨਹੀਂ।
ਇਹ ਆ ਗਿਆ ਜੀ ਬੜੂੰਦੀ ਸਟੱਡ ਫਾਰਮ। ਆਪਣੇ ਵਾਲਾ ਸਭ ਤੋਂ ਐਂਡ ਤੇ ਹੁੰਦਾ, ਪੱਕਾ ਹੀ ਟਿਕਾਣਾ ਮਿੱਤਰਾਂ ਦਾ।
ਹੋਰ।
ਆ ਡਾਂਗਾਂ ਸੋਟਿਆਂ ਦੀਆਂ ਦੁਕਾਨਾਂ ਨੇ ਇੱਥੇ।
ਇੱਧਰ ਦੀ ਜਾ ਕੇ।
ਹਾਂ।
ਇੱਧਰ, ਇੱਧਰ।
ਇਧਰੋਂ ਕੱਢਦੇ ਆ। ਇੱਕ ਵਾਰ ਨਾ ਤੁਹਾਨੂੰ ਉੱਤਰ ਕੇ ਦਿਖਾਊਂਗਾ ਸਾਰਾ, ਤੁਰ ਕੇ ਕੱਲ ਨੂੰ ਸਾਰਾ ਮਾਹੌਲ ਦਿਖਾਵਾਂਗੇ। ਹੁਣ ਸ਼ਾਮ ਪੈ ਗਈ।
ਨਹੀਂ, ਵਧੀਆ ਵੀਰੇ ਹੁਣ ਵੀ ਯਾਰ।
ਘੋੜਾ ਕੰਨਾਂ ਦਾ ਚੜਾਇਆ ਹੋਇਆ ਵਾ।
ਬਹੁਤ, ਹਾਲੇ ਤਾਂ ਦੇਖੀ ਤੂੰ ਬਣਦਾ ਕੀ।
ਮੁੰਡੀ, ਪਿਛਲੇ ਸਾਲ ਤਾਂ ਨਹੀਂ ਆਇਆ ਤੂੰ?
ਆਏ ਸੀਗੇ ਆਪਾਂ
ਆਏ ਸੀ ਹਨਾ? ਹਾਂ, ਇੱਧਰ ਆਉਂਦਾ ਨਹੀਂ।
ਆ
ਉਹ ਭੈਣ ਚੋ ਮਾਰੀ ਲੱਤ ਤੇ। ਇਹ ਐ ਤੱਤੇ ਇਹਨਾਂ ਤੋਂ ਪਰੇ ਹੀ ਰਵੇ।
ਇਹ ਤਾਂ ਗੱਡੀਆਂ ਵੀ ਸਾਈਡ ਤੇ ਲਾਉਣੀਆਂ ਪੈਂਦੀਆਂ।
ਹਾਂ, ਗੱਡੀਆਂ ਦੇ ਵੀ ਡੈਂਟ ਐ ਪਾ ਦੇਣੇ ਆ।
ਹੋਰ।
ਉਹ ਇੱਧਰ ਨੂੰ ਪਿੱਠ ਪਿੱਠ ਆ ਘੋੜੇ ਦੀ, ਧਿਆਨ ਨਾਲ ਚੱਲੀ ਕਾਰ ਲੈ ਕੇ।
ਆਹੋ, ਦੇਖੀ ਕੱਢਦੇ ਇੱਥੋਂ, ਡਰ ਜਾਂਦੇ ਆ ਹਾਰਨਾਂ ਤੋਂ।
ਕੁੜੀ ਕੁੜੀ ਬੈਠੀ ਆ।
ਲੈ ਵੀ ਕੁੜੀਆਂ ਵੀ ਹਾਰਸ ਰਾਈਡਿੰਗ ਕੱਢ ਲਾ ਤੂੰ, ਕਾਹਨੂੰ ਐਵੇਂ। ਦੇਖੋ ਪਸੀਨੇ ਨਾਲ ਗੁਲਾਬੀ ਹੋਇਆ ਪਿਆ ਘੋੜਾ, ਕਿਉਂ ਦੇਖਿਆ, ਐ ਨੁੱਚੜਿਆ ਪਿਆ ਗਰਮੀ ਨਾਲ, ਗੁਲਾਬੀ ਰੰਗ ਦਾ ਨਿਕਲਿਆ ਪਿਆ। ਉਹ ਆ ਗਿਆ ਸਭ ਤੋਂ ਸਿਰੇ ਵਾਲਾ ਟੈਂਟ ਆਪਣੇ ਵਾਲਾ। ਕਿਉਂ ਕਰਦਾ ਝਲਮਲ, ਲਾਈਆਂ ਲੜੀਆਂ ਕਿ ਨਹੀਂ? ਗੂੜੇ ਵਾਲੇ ਬਾਜ ਦਾ ਪੁੱਤਰ ਜੋਰਾ।
ਦੇਖ ਤਾਂ ਸਹੀ, ਤਾਂ ਹੀ ਤਾਂ
ਇਹਦੇ ਨਾਲ ਹੀ ਲਾਵੇ ਆ ਸਾਹਮਣੇ ਆਪਣਾ ਤਾਮਾ ਜਾਮਾ। ਇਹ ਆ ਗਿਆ ਵੀ ਆਪਣਾ ਵਾਰਸ ਢਿੱਲੋਂ ਵਾਲੀ ਸਟੱਡ ਫਾਰਮ ਇੱਧਰ। ਕਿਉਂ ਸਭ ਤੋਂ ਸਿਰਾ ਟੈਂਟ ਲਵਾਇਆ ਪਿਆ ਆਪਾਂ। ਆ ਸਾਰੇ ਨਵੇਂ ਨਵੇਂ ਜਾਨਵਰ ਨੇ ਸਾਰੇ। ਓ ਬੱਲੇ ਨੂੰ ਕੀ ਹਾਲ ਨੇ? ਹਾਂਜੀ, ਕੀ ਹਾਲ ਨੇ? ਹੋਰ ਡਾਰਲਿੰਗ ਠੀਕ ਆ? ਕੀ ਹਾਲ ਨੇ? ਮੇਰਾ ਮੁੰਡੇ ਦਾ ਜਨਮ ਦਿਨ ਅੱਜ, ਐਵੇਂ ਹੀ ਨਾ ਸਮਝ। ਆ ਬੱਲੇ ਪਹਿਲਾ ਬਾਈ, ਕਿਵੇਂ ਹੋ ਵੀਰੇ? ਮਿੱਤਰੋ, ਪਵਨ ਰਾਜ ਬਹੁਤ ਘੈਂਟ ਘੋੜਾ ਹੈ ਵੀ। ਅੰਦਰੋਂ ਜਾ ਕੇ ਤੁਹਾਨੂੰ ਬਾਅਦ ਚ ਦਿਖਾਊਂ, ਪਹਿਲਾਂ ਬਾਹਰੋਂ ਹੀ ਨਿਗਾਹ ਮਾਰੋ।
ਤੂੰ ਕਰ।
ਇਹ ਆ ਗਿਆ ਫਤਿਹ ਵੀਰ। ਇਹ ਆ ਗਿਆ ਰਾਜ ਸਰੂਪ। ਇਹ ਆ ਗਿਆ ਵਾਰਸ ਪੰਜਾਬ। ਉਹ ਪਰੇ ਹੋਰ ਨੇ ਬਾਈਆਂ ਦੇ। ਇਹ ਸਾਰੇ ਨਵੇਂ ਘੋੜੇ ਤਿਆਰ ਕਰੇ ਹੋਏ ਆ ਹੁਣ। ਬਹੁਤ ਘੈਂਟ ਨਸਲਾਂ ਨੇ ਇਹ ਨਿਕਲਣੀਆਂ, ਵਿੱਚੋਂ ਚੈਂਪੀਅਨ ਵੀ ਨੇ ਇੱਕ ਦੋ। ਇਹ ਸਾਰਾ ਏਰੀਆ ਆਪਣੇ ਕੋਲੇ ਆ। ਉਹ ਪਰੇ ਰੋਟੀ ਦਾ, ਬੈਠਣ ਬੁੱਠਣ ਨੂੰ, ਖਾਣ ਨੂੰ, ਪੈਗ ਪੁੱਗ ਲਾਉਣ ਨੂੰ ਸ਼ਾਮ ਨੂੰ। ਇੱਧਰ ਖੜੀ ਰਾਣੀ ਸੁੰਦਰ ਆਪਣੀ। ਰਾਤ ਦੀ ਰੌਂਡੀ ਤੁਹਾਨੂੰ ਮੇਲੇ ਤੇ ਕਢਾਈਏ। ਦੇਖੋ ਮੁੰਡੀ ਪਰੇ ਨਹੀਂ ਰਹੀ, ਲੱਤ ਪਈ ਜਬਾੜਾ, ਉਹ ਜਾਣਾ 10 ਫੁੱਟ ਦੂਰ। ਹਾਂ, ਆ ਜਾਓ ਵੇਲੇ ਬਈ, ਮੁੜੇ ਉਹਨੇ ਗਾਂਹ ਤੋਂ। ਇਹ ਰੌਣਕਾਂ ਮੇਲੇ ਪੰਜਾਬ 'ਚ ਹੀ ਲੱਗਦੇ ਆ।
ਲਓ ਵੀ ਜੱਸੀ ਦਾ ਜਨਮ ਦਿਨ ਆ ਤੇ ਸੈਲੀਬ੍ਰੇਸ਼ਨ ਦਾ ਸਮਾਨ ਲਿਆ ਮੰਗਾ ਅਸੀਂ। ਅੱਜ ਕਹਿੰਦੇ ਫੁੱਲ ਦੌਰ ਚੱਲੂਗਾ, ਰਾਤ ਨੂੰ ਮਹਿਫਲ ਲੱਗੂ ਪੂਰੀ ਜੱਟਾਂ ਦੀ। ਮੁੰਡੀ ਨੇ ਤਾਂ ਆਪਦੀ ਪਹਿਲਾਂ ਹੀ ਕੱਢ ਲਈ। ਰਾਤ ਨੂੰ ਮਾਹੌਲ ਦੇਖੋ ਤੇ ਵਾਹ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਓਏ ਹੋਏ ਹੋਏ, ਚਮਕਾਰੇ ਮਾਰਦੀ ਆ। ਆ ਵੀ ਸ਼ੇਰ ਖੜੇ ਆ ਆਪਣੇ ਇੱਧਰ, ਸ਼ੇਰ ਗੁਰੂ ਦੀ ਫੌਜ।
ਆ ਚੱਕੀ ਫਿਰਦੇ ਆ ਹੈ।
ਦੇਖੋ ਕਿੰਨੀ ਚਮਕਦੀ ਆ ਯਾਰ ਗੱਡੀ, ਓਏ ਹੋਏ ਹੋਏ। Happy birthday.
Thank you bro, thank you.
Happy birthday, love you. ਹੋਰ ਮਣੀ ਬਾਈ, ਕੈਸੇ ਹੋ? ਜੀ ਆਇਆਂ ਨੂੰ। ਲਓ ਬਈ, ਜੱਸੀ ਦਾ ਜਨਮ ਦਿਨ ਦੀ ਮਹਿਫਲ ਲੱਗ ਗਈ ਮਿੱਤਰੋ।
Birthday we to you, to you.
Jassi.
Thank you bro. ਚਲੋ, happy birthday to
Happy birthday.
Okay, ਆ ਜਾਓ।
ਇੱਕ ਮਿੰਟ, ਇੱਕ ਮਿੰਟ। ਪੰਜ ਚਾਰ ਖਿੱਚ।
ਲਓ ਵੀ ਮਿੱਤਰੋ, ਮੰਡੀ ਦਾ ਅੱਜ ਦੂਜਾ ਦਿਨ।
ਆਹੀ।
ਆਹ ਘੋੜਾ ਦੇਖੋ, ਕਿਆ ਸੁਨੱਖਾ ਘੋੜਾ।
ਇੱਥੇ ਗੱਡੀ ਲਾਉਣੀ ਪੈਣੀ।
ਕਿੱਥੇ?
ਉੱਥੇ ਮੂਹਰੇ ਵੀਰੇ।
ਆਹ ਲਾ ਦਿੰਦੇ ਆ, ਹਾਂਜੀ।
ਉਹ ਕਿਸੇ ਨੇ ਇੱਥੇ ਵੀ ਟ੍ਰੇਲਰ ਖੜਾਇਆ ਹੋਇਆ ਕਿਸੇ ਦਾ।
ਟ੍ਰੇਲਰ ਦੇ ਮਗਰ ਲਾ ਦਿੰਦੇ ਆ।
ਟ੍ਰੇਲਰ ਗਾਂਹ ਪਛਾਂ ਕਰਨ ਵਾਲਾ ਉੱਪਰ ਹੀ ਬੈਠਾ ਵੀਰ ਮੇਰੇ ਦਾ।
ਨਹੀਂ, ਹੈ ਨਹੀਂ। ਬਾਜ ਮਾਰ। ਇਹ ਆ ਮਿੱਤਰੋ ਦਿਨ ਦਾ ਮਾਹੌਲ। ਸਾਹਿਬ ਬਾਈ ਸਾਡੇ ਛਕ ਰਹੇ ਆ ਲੰਗਰ। ਅੱਜ ਕਰੀਏ ਮੈਂ ਬਲੌਗ ਸ਼ੁਰੂ। ਇਹ ਆ ਮਿੱਤਰੋ ਸਾਡੇ ਵਾਲਾ ਸੈਕਸ਼ਨ, ਇੱਥੇ ਸਾਰੇ ਲੋਕ ਐ ਘੋੜੇ ਦੇਖਣ ਆਉਂਦੇ ਆ। ਤੇ ਇੱਧਰ ਲਾਇਆ ਹੋਇਆ ਸੀ ਲੰਗਰ ਖੁੱਲ੍ਹਾ, ਜੋ ਜੀ ਆਵੇ ਸੋ ਰਾਜੀ ਜਾਵੇ, ਖਾਓ ਪੀਓ ਲੰਗਰ ਗੁਰੂ ਦਾ। ਤੇ ਆਹ ਖੜੇ ਆਪਣੇ ਸ਼ੇਰ ਬੱਗੇ ਘੋੜੇ।
ਬਾਕੀ ਹਜੇ ਧੁੱਪ ਬਹੁਤ ਆ, ਗਰਮੀ ਬੇਸ਼ੁਮਾਰ ਆ। ਬਾਅਦ ਚੋਂ ਬਾਕੀ ਮੇਲੇ ਦਾ ਗੇੜਾ ਕਢਾਉਣਾ ਤੁਹਾਨੂੰ। ਬੈਠੇ ਆ ਇੱਧਰ। ਸਰਬਜੋਤ ਬਾਈ, ਕਿਵੇਂ ਹੋ? ਹੋਰ ਭਲਵਾਨ ਸਾਹਿਬ, ਚੜ੍ਹਦੀ ਕਲਾ? ਹੁਣ ਠੰਡਾ ਜਿਹਾ ਹੋਇਆ ਮੌਸਮ ਪੂਰਾ। ਅੱਜ ਇਕੱਠ ਬਹੁਤ ਆ ਮੇਲੇ ਤੇ, ਦੇਖੋ ਮਗਰ। ਇਹ ਸਾਰਾ ਸੈਕਸ਼ਨ ਆਪਣੇ ਵਾਲਾ ਹੀ ਆ, ਪਰ ਆਪਾਂ ਪ੍ਰਬੰਧ ਪੂਰੇ ਕਰੇ ਹੋਏ ਆ, ਕੂਲਰ ਕਾਲਰ ਲਾਏ ਆ, ਲੰਗਰ ਲਾਇਆ ਸੰਗਤਾਂ ਲਈ, ਜੋ ਜੀ ਆਵੇ ਰਾਜੀ ਜਾਵੇ, ਖਾਓ ਪੀਓ। ਤੇ ਬਾਕੀ ਮਾਹੌਲ ਸਾਰਾ ਪੂਰਾ ਵਧੀਆ, ਐਤਕੀ ਰਸ਼ ਬਹੁਤ ਆ ਪਿਛਲੀ ਵਾਰ ਨਾਲੋਂ। ਬਾਕੀ ਆਓ ਸਾਰੇ ਹੁੰਮ ਹੁਮਾ ਕੇ ਪਹੁੰਚੋ ਮੇਰੇ ਮਿੱਤਰੋ। ਭਲਵਾਨ ਸਾਡਾ ਸਪੈਸ਼ਲ ਬਾਹਰੋਂ ਆਇਆ ਐਤਕੀ ਮੇਲੇ ਖਾਤਰ ਤੇ ਐਤਕੀ ਸਾਰੇ ਆਪਣੇ ਨਵੇਂ ਵਛੇਰੇ ਆ, ਪੁਰਾਣਾ ਕੋਈ ਨਹੀਂ ਲਿਆਂਦਾ, ਸਾਰੇ ਨਵੇਂ ਚੜ੍ਹਦੀ ਕਲਾ ਚੜ੍ਹਦੀ ਉਮਰ ਵਾਲੇ। ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਦਰਸ਼ਨ ਸਾਰਿਆਂ ਦੇ। ਅੱਜ ਮੇਲੇ ਦਾ ਦੂਜਾ ਦਿਨ ਆ, ਕੱਲ ਆਖਰੀ ਦਿਨ ਆ, ਕੱਲ ਨੂੰ ਰੇਸਾਂ ਵੀ ਹੋਣੀਆਂ। ਤੇ ਜੁੜੇ ਰਹੋ ਨਾਲ, ਲਵ you ਆ। ਦੇਖੋ ਯਾਰ ਕਿੰਨਾ ਸੁਨੱਖਾ ਨੁਕਰਾ, ਇੱਕ ਵੀ ਦਾਗ ਨਹੀਂ। ਕਿਉਂ ਹੈ ਨਾ ਹੁਸਨ। ਆਓ ਵੀ ਮਿੱਤਰੋ, ਇੱਧਰ ਨੇ ਸਾਰੀਆਂ ਖੁੰਡੀਆਂ ਖਾਂਡੀਆਂ ਇਦਾਂ ਦੀਆਂ ਮਿਲਦੀਆਂ, ਗੰਡਾਸੇ, ਘੋੜਿਆਂ ਦੀਆਂ ਕਾਠੀਆਂ, ਘੋੜਿਆਂ ਦੀਆਂ ਖੁਰਾਕਾਂ। ਗਰਮੀ ਵੱਟ ਕੱਢ ਆ। ਆ ਜਾਓ ਵੀ ਮੱਲੋ। ਇਹਨੇ ਜਿਉਂ ਜਿਉਂ ਗਰਮ ਹੋਣਾ, ਇਹਨੇ ਗੁਲਾਬੀ ਰੰਗ ਦਾ ਹੋਈ ਜਾਣਾ, ਐਨ ਗੁਲਾਬੀ ਬਣ ਜਾਣਾ।
ਅਸੀਂ ਲਿਆਂਦੇ ਆ ਐਤਕੀ ਸਾਰੇ ਨਵੇਂ ਜਾਨਵਰ, ਸਾਰੇ ਨਵੇਂ ਜਾਨਵਰ ਲਿਆਂਦੇ, ਪੁਰਾਣਾ ਕੋਈ ਨਹੀਂ। ਇੱਥੋਂ ਸ਼ੁਰੂ ਕਰਦੇ, ਆ ਜਾ ਮਾੜਾ ਜਿਹਾ। ਵਾਰਸ ਪੰਜਾਬ, ਠੀਕ ਆ। ਇਹ ਆ ਵਾਰਸ ਪੰਜਾਬ। ਗਾਂਹ ਆ ਗਿਆ ਰਾਜ ਸਰੂਪ। ਆ ਕਰਾ ਮੱਲਾ ਖੁਸ਼ ਪੱਖ। ਆ ਜਾ ਕਰਾਂ ਪ੍ਰੀਤ, ਮਾਰ ਕੈਮਰਾ। ਆ ਜਾ ਕਰਾਂ ਪ੍ਰੀਤ, ਮਾਰ ਕੈਮਰਾ ਇਹਨਾਂ।
ਹਾਂ, ਹੋਰ? ਠੀਕ ਆ, ਸਾਬੇ ਲੈ ਲਾ। ਠੀਕ ਠਾਕ।
ਇਹ ਆ ਭਲਵਾਨ ਸਾਡਾ, ਨਾਲ ਆ ਭੇਲਾ ਬਾਈ।
ਹਾਂ, ਨਾਲ।
ਇਹ ਆ ਜੱਸੀ, ਨਾਲ ਮੁੰਡੀ, ਨਾਲ ਗੋਰੀ, ਇੱਧਰ ਨਾਲ ਭਰਾ ਹੋਣੀ। ਹੋਰ ਭਲਵਾਨ ਸਾਹਿਬ, ਗਰਮੀ ਬਹੁਤ ਆ, ਬੱਸ ਹੋ ਗਈ।
ਗੱਡੀ ਚੋਂ ਨਿਕਲ ਕੇ ਲੱਗਦੀ ਹੈ ਬਸ।
ਇਹ ਆ ਬਈ ਪੰਜਾਬ ਸ਼ਿੰਗਾਰ, ਖੇੜੀ ਵਾਲੇ ਬਾਬੇ ਦਾ ਘੋੜਾ। ਹਾਂਜੀ, ਕਿਵੇਂ ਹੋ? ਠੀਕ ਠਾਕ? ਇੱਧਰ ਸਾਡੇ MLA ਸਾਹਿਬ ਵੀ ਪਹੁੰਚੇ ਨੇ ਅੱਜ।
ਇਹ ਆਪਣੇ ਤਾਂ ਨੁਕਰੇ ਆ, ਨੁਕਰੇ। ਬਹੁਤ ਜ਼ਿਆਦਾ, ਬਾਹਲੀ ਜ਼ਿਆਦਾ। ਦੇਖਿਓ ਜੀ, ਆ ਜਾਓ।
ਗੁਲਾਬੀ ਹੋਇਆ ਪਿਆ।
ਕੀ ਨਾਮ ਕੀ ਇਹਦਾ? ਨਾਮ ਕੀ ਹੈ ਜੀ?
ਅਲੀ ਬਾਦਸ਼ਾਹ, ਅਲੀ ਬਾਦਸ਼ਾਹ।
ਅਲੀ ਬਾਦਸ਼ਾਹ, ਖਲੀ ਬਾਦਸ਼ਾਹ।
ਆ ਦੇਖਿਓ ਥੋੜਾ ਸਾਈਡ।
ਕੋਬਰਾ ਲਾਲੀ ਸ਼ਰਮਾ ਦੀ, ਕੰਨਾਂ ਵਿੱਚ ਕਰਤੂਤ ਸੁਣ ਲੈ ਆਪਣੀ ਨੀ ਤੇ ਭਰਾ ਦੀ। ਗੱਲ ਸੁੱਤੀ ਪਈ ਗਈ ਹੋਵੇ ਖੁਸ਼ੀ ਫੁਲਕਾਰੀ।
ਸਾਡੇ MLA ਸਾਹਿਬ ਨਾਲ ਪ੍ਰਧਾਨ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਕਿਵੇਂ ਹੋ ਜੀ? ਕਿਵੇਂ ਮਾਹੌਲ ਕਿਵੇਂ ਲੱਗਿਆ ਮੇਲੇ ਦਾ? ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਨੰਬਰ, ਬਾਤ ਸਹੀ ਆ। ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਆ ਭਾਈ ਮੇਲੇ ਦਾ ਅਖੀਰਲਾ ਦਿਨ। ਅੱਜ ਹੋਣੀ ਆ ਅਰੇਬੀਆ ਚਾਲ ਦੌੜ ਤੇ ਅੱਜ ਤੁਹਾਨੂੰ ਦਿਖਾਉਂਦੇ ਆ ਚਾਲ ਅਰੇਬੀਆ। ਇੱਕ ਕਹਿੰਦੇ ਜੱਟ ਦੀ ਬੱਬੂ ਮਾਨ ਦਾ ਗਾਣਾ ਨਹੀਂ ਜਿਵੇਂ, ਅੱਜ ਅਰੇਬੀਆ ਚਾਲ ਦਿਖਾਵਾਂਗੇ ਘੋੜਿਆਂ ਦੀ ਆਪਣਿਆਂ ਦੀ। ਤੇ ਜੁੜੇ ਰਹੋ ਨਾਲ, ਬਹੁਤ ਘੈਂਟ ਚੀਜ਼ ਆ, ਬਹੁਤ ਆਨੰਦ ਆਊ ਦੇਖ ਕੇ।
ਹੋਰ ਕਰਨਾ ਜੀ। ਹਾਂਜੀ ਹਾਂਜੀ, ਘੱਟੋ ਘੱਟ 2-3 ਇੰਚ ਕੱਦ ਹੋਵੇ।
ਹੋਰ ਪਿੰਦੀ ਸਾਹਿਬ ਜੀ, ਪੰਚ ਸਾਹਿਬ, ਚੜ੍ਹਦੀ ਕਲਾ। ਮੈਂ ਕਿਹਾ ਪੂਰੀ ਐਨ ਗੱਲਬਾਤ ਓਕੇ।
ਪੂਰਾ ਆਪਾਂ ਪ੍ਰੈਸ਼ਰਾਈਜ਼ ਕਰਕੇ ਸਾਰੀ ਪਰਮਿਸ਼ਨ ਲਈ ਸੀ, ਲਾਉਣਾ ਹੀ ਲਾਉਣਾ ਸਾਰੇ ਘੋੜਾ, ਸਾਰੀ ਪਰਮਿਸ਼ਨ ਤੇ ਘੋੜਾ ਸਾਰੇ।
ਨਹੀਂ, ਇੱਥੇ ਕੰਪੀਟੀਸ਼ਨ ਨਹੀਂ ਹੁੰਦਾ ਜੀ।
ਸਿੰਘਾਂ ਦੀ ਧਰਤੀ ਪੰਜਾਬ, ਸਿੰਘਾਂ ਦੀ ਧਰਤੀ ਪੰਜਾਬ ਦੇ ਵਿੱਚ ਜਦੋਂ ਤੁਸੀਂ ਇੱਥੇ ਮੇਲੇ ਦੇ ਵਿੱਚ ਐਂਟਰ ਕਰਿਆ ਤਾਂ ਮਾਹੌਲ ਕੀ ਹੈ?
ਦੇਖੋ ਭਾਜੀ, ਮੈਂ ਮੈਨੂੰ ਲੱਗਦਾ ਸ਼ੁਰੂਆਤ ਇਸ ਗੱਲ ਦੀ ਪਹਿਲਾਂ ਤਾਂ ਮੈਂ ਵਧਾਈ ਦਊਂਗਾ।
ਹਾਂਜੀ, ਹੋਰ ਮਤਾਬ ਗੁੱਡ। ਹੋਰ ਵੀਰੇ? ਆ ਜਾਓ ਅੱਗੇ, ਸਾਰੇ ਇੰਟਰੋਡਿਊਸ ਕਰੋ।
ਪੋਸਟਰ ਲੱਗਿਆ ਹੋਇਆ ਉਹ ਘੋੜਾ ਹੈਗਾ ਇੱਥੇ?
ਹਾਂਜੀ, ਹਾਂ, ਸਾਰੇ ਹੀ ਹੈਗੇ ਇੱਥੇ ਤਾਂ ਵੀ। ਹਾਂਜੀ, ਉਹ ਉਦਾਂ ਹੀ ਬਈ। ਆ ਗਈਆਂ ਗੱਡੀਆਂ ਆਪਣੀਆਂ, ਆ ਗਈਆਂ ਗੱਡੀਆਂ ਜੀ।
ਆ ਜਾਣੀਆਂ, ਨਿਕਲ ਜਾਣਾ ਰਾਤ ਨੂੰ ਸਾਰੇ ਭੱਜ ਜਾਣਾ।
ਭਾਜੀ, ਆ ਗਿਆ ਬਾਬਾ ਜੀ ਦਾ ਘੋੜਾ ਖੇੜੀ ਵਾਲੇ ਦਾ। ਇਹ ਆ ਪੰਜਾਬ ਸ਼ਿੰਗਾਰ, ਬਹੁਤ ਵਧੀਆ ਜੀ। ਅੱਛਾ, ਹਾਂਜੀ।
ਲਓ ਵੀ ਭਾਜੀ ਹੁਣੀ ਚੱਲੇ ਵਾਪਸ। ਬੰਦੇ ਆਪਣੇ ਸੀ ਆਫ ਕਰਨ ਨੂੰ ਖੜੇ ਆ। ਆਜੋ ਆਜੋ। ਓਕੇ ਭਾਈ, ਓਕੇ ਜੀ, ਮਿਲਦੇ ਆ ਫਿਰ। ਓਕੇ ਭਾਜੀ, ਬਾਏ। ਚਲੋ ਭਾਈ।